ਜਿੱਥੇ ਇੱਕ ਪਾਸੇ ਸਾਰਾ ਦੇਸ਼ ਗਣਤੰਤਰ ਦਿਵਸ ਮਨਾਉਣ ਦੀਆਂ ਤਿਆਰੀਆਂ ਵਿੱਚ ਰੁੱਝਿਆ ਹੋਇਆ ਹੈ ਅਤੇ 26 ਜਨਵਰੀ ਗਣਤੰਤਰ ਦਿਵਸ ਦੀਆਂ ਖੁਸ਼ੀਆਂ ਮਨਾ ਰਿਹਾ ਹੈ ਅਤੇ ਗਣਤੰਤਰ ਦਿਵਸ ਮਨਾਉਣ ਲਈ ਪੱਬਾਂ ਭਾਰ ਪ੍ਰਸ਼ਾਸਨ ਸੀ, ਸਾਰੀਆਂ ਰਾਜਨੀਤੀ ਪਾਰਟੀਆਂ ਅਤੇ ਪੂਰੇ ਦੇਸ਼ ਤੇ ਦੇਸ਼ ਵਾਸੀ। ਇਹ ਤਾਂ ਮਨਾਇਆ ਜਾਂਦਾ ਹੈ ਕਿਉਂਕਿ ਅੱਜ ਭਾਰਤ ਦੇਸ਼ ਦਾ ਸੰਵਿਧਾਨ ਬਣਿਆ ਸੀ ਅਤੇ ਸੰਵਿਧਾਨ ਨਿਰਮਾਤਾ ਭੀਮ ਸਾਹਿਬ ਡਾਕਟਰ ਬਾਬਾ ਸਾਹਿਬ ਅੰਬੇਦਕਰ ਵੱਲੋਂ ਇਹ ਸੰਵਿਧਾਨ ਲਿਖਿਆ ਗਿਆ ਸੀ, ਜੋ 26 ਜਨਵਰੀ ਨੂੰ ਦੇਸ਼ ਵਿੱਚ ਲਾਗੂ ਹੋਇਆ ਸੀ। ਅਤੇ ਇਸੇ ਤਹਿਤ ਫਾਜ਼ਿਲਕਾ ਨਗਰ ਕੌਂਸਲ ਵਿੱਚ ਕੰਮ ਕਰਦੇ ਸ਼ਹਿਰ ਦੇ ਬਿਜਲੀ ਨੂੰ ਠੀਕ ਕਰਨ ਵਾਲੇ ਕਰਮਚਾਰੀ ਅਤੇ ਉਹਨਾਂ ਨੂੰ ਚਲਾਉਣ ਵਾਲੇ ਉਹਨਾਂ ਦੇ ਅਧਿਕਾਰੀ ਸ਼੍ਰੀ ਚਿਮਨ ਲਾਲ ਵਰਮਾ ਦੀ ਦਿਨ ਰਾਤ ਮਿਹਨਤ, ਜੋ ਕਿ ਫਾਜ਼ਿਲਕਾ ਸ਼ਹਿਰ ਦੇ ਵਿੱਚ ਰੁਸ਼ਨਾਈ ਪਈ ਹੈ। ਇੰਜ ਲੱਗਦਾ ਹੈ ਵੀ ਜਿਵੇਂ ਸਾਰੇ ਦਾ ਸਾਰਾ ਫਾਜ਼ਿਲਕਾ ਸ਼ਹਿਰ, ਜੋ ਕਿ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸਿਆ ਹੋਇਆ ਹੈ, ਦੁਲਹਨ ਦੀ ਤਰ੍ਹਾਂ ਸਜ ਗਿਆ ਹੈ। ਤੁਸੀਂ ਵੇਖ ਰਹੇ ਹੋ ਭੀਮ ਸਾਹਿਬ ਬਾਬਾ ਰਾਓ ਅੰਬੇਦਕਰ ਚੌਂਕ ਕਿੱਡਾ ਸੋਹਣਾ ਸਜਿਆ ਹੋਇਆ ਹੈ। ਇਸ ਤੋਂ ਪਹਿਲਾਂ ਤੁਸੀਂ ਵੇਖਿਆ ਅਬੋਹਰ ਰੋਡ ਪੂਰੇ ਦਾ ਪੂਰਾ ਤਿਰੰਗੇ ਨਾਲ ਸਜਿਆ ਹੋਇਆ ਹੈ। ਹਰੇਕ ਸਟਰੀਟ ਲਾਈਟ ਦੇ ਖੰਭੇ ਤੇ ਕੇਸਰੀ, ਸਫੇਦ ਤੇ ਹਰੇ ਰੰਗ ਦੀ ਲਾਈਟ ਲੱਗੀ ਹੋਈ ਹੈ। ਇੰਜ ਲੱਗਦਾ ਹੈ ਵੀ ਤਿਰੰਗਾ ਹੀ ਤਿਰੰਗਾ ਪੂਰੇ ਫਾਜ਼ਿਲਕਾ ਵਿੱਚ ਹੋਇਆ ਪਿਆ ਹੈ। ਇਹ ਦੇਣ ਹੈ ਫਾਜ਼ਿਲਕਾ ਨਗਰ ਕੌਂਸਲ ਦੀ, ਇਹ ਦੇਣ ਹੈ ਫਾਜ਼ਿਲਕਾ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਦੀ, ਇਹ ਦੇਣ ਹੈ ਫਾਜ਼ਿਲਕਾ ਨਗਰ ਕੌਂਸਲ ਦੇ ਵਿੱਚ ਲਾਈਟਾਂ ਦਾ ਕੰਮ ਸੰਭਾਲਦੇ ਸ਼੍ਰੀ ਚਿਮਨ ਲਾਲ ਵਰਮਾ ਜੀ ਦੀ, ਇਹ ਦੇਣ ਹੈ ਲਾਈਟਾਂ ਦਾ ਕੰਮ ਸੰਭਾਲਦੇ ਸ਼੍ਰੀ ਚਿਮਨ ਲਾਲ ਵਰਮਾ ਅਤੇ ਉਹਨਾਂ ਦੇ ਨਾਲ ਉਹਨਾਂ ਦੀ ਟੀਮ, ਚਾਹੇ ਉਹ ਜੈਚੰਦ ਜੀ ਹਨ, ਚਾਹੇ ਉਹ ਤਾਰਾ ਚੰਦ ਹਨ ਅਤੇ ਚਾਹੇ ਹੋਰ ਉਹਨਾਂ ਨਾਲ ਲਾਈਟਾਂ ਠੀਕ ਕਰਨ ਵਾਲੇ ਕਰਮਚਾਰੀ, ਜਿਹੜੇ ਕਿ ਪਿਛਲੇ ਕਈ ਦਿਨਾਂ ਤੋਂ ਸ਼ਹਿਰ ਨੂੰ ਦੁਲਹਨ ਦੀ ਤਰ੍ਹਾਂ ਸਜਾਉਣ ਲੱਗੇ ਹੋਏ ਸੀ। ਅਤੇ ਤੁਹਾਨੂੰ ਹੁਣ ਦਿਖਾ ਰਹੇ ਹਾਂ ਵੀ ਫਾਜ਼ਿਲਕਾ ਸ਼ਹਿਰ ਇੱਕ ਦੁਲਹਨ ਦਾ ਰੂਪ ਧਾਰਨ ਕਰ ਚੁੱਕਿਆ ਹੈ ਅਤੇ ਗਣਤੰਤਰ ਦਿਵਸ ਦੀਆਂ ਖੁਸ਼ੀਆਂ ਮਨਾ ਰਿਹਾ ਹੈ। ਜੋ ਵੀ ਫਾਜ਼ਿਲਕਾ ਵਾਸੀ ਸ਼ਹਿਰ ਵਿੱਚ ਨਿਕਲਦਾ ਹੈ ਤਾਂ ਉਹ ਤਾਰੀਫ ਕਰੇ ਬਿਨਾਂ ਨਹੀਂ ਰਹਿੰਦਾ। ਇਹ ਤਾਰੀਫ ਬਣਦੀ ਹੈ ਫਾਜ਼ਿਲਕਾ ਦੇ ਚਿਮਨ ਲਾਲ ਵਰਮਾ ਜੀ ਦੀ, ਨਗਰ ਕੌਂਸਲ ਵਿੱਚ ਬਤੌਰ ਸਟਰੀਟ ਲਾਈਟਾਂ ਦਾ ਚਾਰਜ ਜਿਨ੍ਹਾਂ ਨੇ ਸੰਭਾਲਿਆ ਹੋਇਆ ਹੈ। ਅਤੇ ਇਸ ਤੋਂ ਇਲਾਵਾ ਤੁਹਾਨੂੰ ਵਿਖਾਵਾਂਗੇ ਅਬੋਹਰ ਰੋਡ, ਤੁਸੀਂ ਵੇਖ ਰਹੇ ਹੋ ਵੀ ਕਿੰਨੀ ਜ਼ਬਰਦਸਤ ਤਰੀਕੇ ਨਾਲ ਸਜ ਚੁੱਕੀ ਹੈ। ਇਸ ਸਬੰਧ ਵਿੱਚ ਜਦ ਚਿਮਨ ਲਾਲ ਵਰਮਾ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਉਹਨਾਂ ਦਾ ਫਰਜ਼ ਸੀ। ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਦਿਸ਼ਾ ਨਿਰਦੇਸ਼ ਸੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਫਾਜ਼ਿਲਕਾ ਸ਼ਹਿਰ ਨੂੰ ਸਜਾਇਆ ਗਿਆ ਹੈ ਅਤੇ ਨਗਰ ਕੌਂਸਲ ਪ੍ਰਧਾਨ ਸੁਰਿੰਦਰ ਸਚਦੇਵਾ ਦੀ ਅਗਵਾਈ ਹੇਠ ਇਹ ਕੰਮ ਕੀਤਾ ਗਿਆ ਹੈ। ਇਹ ਉਹਨਾਂ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ। ਹੁਣ ਤੁਹਾਨੂੰ ਵਿਖਾ ਰਹੇ ਹਾਂ ਫਾਜ਼ਿਲਕਾ ਦੇ ਸ਼ਾਸਤਰੀ ਚੌਂਕ ਦੇ ਬਿਲਕੁਲ ਅੱਗੇ ਜਾ ਕੇ ਰਾਜਾ ਸਿਨੇਮਾ ਚੌਂਕ ਦੇ ਨਾਲ ਬਣੇ ਭਗਵਾਨ ਮਹਾਰਿਸ਼ੀ ਜੈਨ ਚੌਂਕ, ਜੋ ਕਿ ਪੂਰਾ ਦਾ ਪੂਰਾ ਲਾਈਟਾਂ ਨਾਲ ਸਜਿਆ ਹੋਇਆ ਹੈ। ਇੰਨੀਆਂ ਜ਼ਬਰਦਸਤ ਤੇ ਐਡੀਆਂ ਸੋਹਣੇ ਤਰੀਕੇ ਨਾਲ ਲਾਈਟਾਂ ਲੱਗੀਆਂ ਹਨ ਵੀ ਹਰੇਕ ਫਾਜ਼ਿਲਕਾ ਵਾਸੀ ਇਹ ਤਾਰੀਫ ਕਰੇ ਬਿਨਾਂ ਨਹੀਂ ਰਹਿ ਰਿਹਾ ਵੀ ਇਹ ਕੰਮ ਕੀਤਾ ਗਿਆ ਹੈ। ਕਿਸ ਵੱਲੋਂ ਇਹ ਕੰਮ ਕੀਤਾ ਗਿਆ ਹੈ? ਚਿਮਨ ਲਾਲ ਵਰਮਾ ਜੀ ਵੱਲੋਂ ਅਤੇ ਉਹਨਾਂ ਦੀ ਟੀਮ ਵੱਲੋਂ। ਵੇਖੋ ਵੀ ਹਰੇਕ ਪਾਸੋਂ, ਜਿਹੜੇ ਪਾਸੋਂ ਮਰਜ਼ੀ ਆ ਜਾਓ, ਇੰਜ ਲੱਗਦਾ ਹੈ ਵੀ ਰੁਸ਼ਨਾਇਆ ਪਿਆ ਹੈ ਫਾਜ਼ਿਲਕਾ ਸ਼ਹਿਰ, ਜਸ਼ਨ ਮਨਾ ਰਿਹਾ ਹੈ ਫਾਜ਼ਿਲਕਾ ਸ਼ਹਿਰ ਆਜ਼ਾਦੀ ਦਿਹਾੜੇ ਦਾ। ਤੁਸੀਂ ਵੇਖੋ ਹੁਣ ਫਾਜ਼ਿਲਕਾ ਦੀ ਸਾਰਿਆਂ ਨਾਲੋਂ ਪੁਰਾਤਨ ਇਮਾਰਤ ਜਾਂ ਪੁਰਾਤਨ ਵਿਰਾਸਤ ਜਿਹਨੂੰ ਕਿਹਾ ਜਾਂਦਾ ਹੈ, ਫਾਜ਼ਿਲਕਾ ਦੇ ਦਿਲ ਕਿਹਾ ਜਾਂਦਾ ਹੈ, ਫਾਜ਼ਿਲਕਾ ਦੀ ਧੜਕਣ ਕਿਹਾ ਜਾਂਦਾ ਹੈ, ਫਾਜ਼ਿਲਕਾ ਦੀ ਜਾਨ ਕਿਹਾ ਜਾਂਦਾ ਹੈ, ਇੱਕ ਅਜਿਹਾ ਚੌਂਕ ਜਿਹਨੂੰ ਕਿ ਘੰਟਾ ਘਰ, ਬਿਲਕੁਲ ਘੰਟਾ ਘਰ ਯਾਨੀ ਕਿ ਕਲੋਕ ਟਾਵਰ ਦਾ ਨਾਮ ਦਿੱਤਾ ਗਿਆ ਹੈ, ਜਿਸ ਦੇ ਚਾਰ ਦਰਵਾਜ਼ੇ ਹਨ ਅਤੇ ਚਾਰੇ ਹੀ ਉੱਤਰ, ਦੱਖਣ, ਪੂਰਬ, ਪੱਛਮ ਵਿੱਚ ਖੁੱਲ੍ਹਦੇ ਹਨ। ਅਤੇ ਇਹਦੀ ਹੋਰ ਵੱਡੀ ਖਾਸੀਅਤ ਹੈ ਵੀ ਚਾਰੇ ਦਰਵਾਜ਼ਿਆਂ ਤੇ ਚਾਰੇ ਭਾਸ਼ਾਵਾਂ ਵਿੱਚ ਇਸ ਘੰਟਾ ਘਰ ਦਾ ਇਤਿਹਾਸ ਲਿਖਿਆ ਗਿਆ ਹੈ ਵੀ ਇਹ ਕਿਵੇਂ ਬਣਾਇਆ ਗਿਆ ਹੈ, ਕਿਸ ਵੱਲੋਂ ਬਣਾਇਆ ਗਿਆ ਹੈ। ਇਹ ਰੁਸ਼ਨਾਇਆ ਪਿਆ ਹੈ। ਇਹ ਦੇਣ ਬਣਦੀ ਹੈ ਚਿਮਨ ਲਾਲ ਵਰਮਾ ਤੇ ਉਹਨਾਂ ਦੀ ਟੀਮ ਦੀ। ਇਹ ਘੰਟਾ ਘਰ ਜਿੱਥੇ ਹਰੇਕ ਫਾਜ਼ਿਲਕਾ ਵਾਸੀ ਆਉਂਦਾ ਹੈ ਅਤੇ ਸ਼ਾਮ ਨੂੰ ਇੰਜੋਏ ਕਰਦਾ ਹੈ ਤੇ ਅੱਜ ਤਾਂਤਾ ਲੱਗਿਆ ਹੋਇਆ ਹੈ। ਹੁਣ ਤੁਹਾਨੂੰ ਲੈ ਚੱਲੇ ਹਾਂ ਲਾਲ ਬਹਾਦਰ ਸ਼ਾਸਤਰੀ ਚੌਂਕ, ਬਿਲਕੁਲ ਲਾਲ ਬਹਾਦਰ ਸ਼ਾਸਤਰੀ ਚੌਂਕ। ਤੁਸੀਂ ਵੇਖੋ ਵੀ ਇਸ ਨੂੰ ਕਿੱਡੇ ਸੋਹਣੇ ਤਰੀਕੇ ਨਾਲ ਨਵੀਂ ਤੋਂ ਨਵੀਂ ਲਾਈਟਿੰਗ ਦਿੱਤੀ ਗਈ ਹੈ। ਕੇਸਰੀ, ਸਫੇਦ, ਹਰਾ ਤਿਰੰਗੇ ਦੀ ਲਾਈਟਿੰਗ ਦਿੱਤੀ ਗਈ ਹੈ। ਬਿਲਕੁਲ ਇਹਨੂੰ ਚੌਂਕ ਨਹੀਂ ਕਹਾਂਗੇ ਕਿਉਂਕਿ ਇਹਨੂੰ ਪੰਜ ਸੜਕਾਂ ਲੱਗਦੀਆਂ ਹਨ। ਇਹ ਫਾਜ਼ਿਲਕਾ ਦਾ ਪੰਜ ਸੜਕਾਂ ਵਾਲਾ ਲਾਲ ਬਹਾਦਰ ਸ਼ਾਸਤਰੀ ਜੀ ਦਾ ਬੁੱਤ ਲੱਗਿਆ ਹੋਇਆ ਹੈ, ਜਿੱਥੇ ਕਿ ਇੱਕ ਸੜਕ ਨਗਰ ਕੌਂਸਲ ਵੱਲ ਜਾਂਦੀ ਹੈ, ਇੱਕ ਸੜਕ ਸਾਈਕਲ ਬਾਜ਼ਾਰ ਵੱਲ ਜਾਂਦੀ ਹੈ, ਇੱਕ ਸੜਕ ਜਾਂਦੀ ਹੈ ਸਾਧੂ ਆਸ਼ਰਮ ਵੱਲ, ਇੱਕ ਸੜਕ ਜਾਂਦੀ ਹੈ ਆਰਿਆ ਸਮਾਜ ਵੱਲ। ਇਸ ਤਰ੍ਹਾਂ ਤਾਰੀਫ ਤਾਂ ਬਣਦੀ ਹੈ। ਤੁਸੀਂ ਵੀ ਕਮੈਂਟਾਂ ਵਿੱਚ ਜ਼ਰੂਰ ਦੱਸੋ ਕਿ ਫਾਜ਼ਿਲਕਾ ਦਾ ਕਿਸ ਤਰ੍ਹਾਂ ਦਾ ਕੰਮ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।